ਪੱਟੀ ਵਿੱਚ ਵਾਪਰੀ ਗੋਲੀ ਚੱਲਣ ਦੀ ਘਟਨਾ, ਦੋ ਜ਼ਖਮੀ। ਸਰਹਾਲੀ ਰੋਡ ਪੱਟੀ ਤੇ ਡਾਕਟਰ ਅਤੇ nurse ਤੇ ਫਾਇਰਿੰਗ, ਦੋਵਾਂ ਨੂੰ ਸੰਧੂ ਹਸਪਤਾਲ ਵਿਖੇ ਕਰਵਾਇਆ ਗਿਆ ਦਾਖਲ। ਦੱਸਿਆ ਜਾ ਰਿਹਾ ਹੈ ਕਿ ਡਾਕਟਰ ਨਿਸ਼ਾਨ ਸਿੰਘ ਵਾਸੀ ਦਦੇਹਰ ਸਾਹਿਬ ਅਤੇ nurse ਸ਼ਵੇਤਾ ਸ਼ਰਮਾ, ਜੋ ਕਿ ਪੱਟੀ ਸਰਹਾਲੀ ਰੋਡ ਤੇ homeopathy ਦੀ ਨਿੱਜੀ ਪ੍ਰੈਕਟਿਸ ਕਰਦੇ ਹਨ, ਉਹਨਾਂ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੇ ਜਾਣ ਤੇ ਉਹ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪੱਟੀ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਮੁੱਢਲਾ ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪਤਾਲ ਪੱਟੀ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਡਾਕਟਰ ਦੇ ਪੱਟ ਵਿੱਚ ਗੋਲੀ ਲੱਗੀ ਹੈ, ਜਦ ਕਿ nurse ਦੀ ਬਾਂਹ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ। ਇਸ ਮੌਕੇ ਤੇ ਡੀਐਸਪੀ ਜਸਪਾਲ ਸਿੰਘ ਦਾ ਕੀ ਹੈ ਕਹਿਣਾ ਅਤੇ ਹੋਰ ਮੌਜੂਦ ਲੋਕਾਂ ਦਾ ਕੀ ਕਹਿਣਾ, ਤੁਸੀਂ ਵੀ ਸੁਣੋ।
ਸਰ, ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ, ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਏ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਗੁਰ- ਅਹ ਨਿਸ਼ਾਨ ਸਿੰਘ ਦੋਨੇ ਜਣੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਹੈ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਠੀਕ। ਕੀ ਨਾਮ ਭਾਜੀ ਤੁਹਾਡਾ?
ਨਿਰਮਲ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਹੋਮ ਇਲੈਕਟ੍ਰੋ
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ।
ਕਲੀਨਿਕ, ਤੁਸੀਂ ਉੱਥੇ ਬਤੌਰ ਡਾਕਟਰ?
ਉੱਥੇ ਨਹੀਂ, ਬਤੌਰ ਡਾਕਟਰ ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰਾ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਸਰ।
ਕੋਈ ਆਇਆ ਜੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾਂ ਹੀ ਪੁੱਛਿਆ ਜੀ, ਬਸ ਨਾਂ ਪੁੱਛ ਕੇ ਗੋਲੀ ਮਾਰਤੀ ਹੈ ਜੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੇ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ, ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ ਵੀ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਦੇਹਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ ਇੱਥੇ?
ਚਾਰ ਸਾਲ ਹੋ ਗਏ ਜੀ ਇੱਥੇ ਕਰਦੇ ਨੂੰ ਕੰਮ।
ਅ, ਠੀਕ ਹੈ ਜੀ। ਤੇ ਇਸ ਸੰਬੰਧੀ ਕੋਈ ਮਤਲਬ ਉੱਥੇ ਕੋਈ ਲੁੱਟ ਖੋਹ ਨਹੀਂ, ਇਸ ਤੋਂ ਪਹਿਲਾਂ ਕੋਈ ਇਨਸੀਡੈਂਟ ਹੋਇਆ ਹੋਵੇ ਤੁਹਾਡੇ ਨਾਲ?
ਨਾ ਜੀ ਨਾ ਜੀ, ਕਦੀ ਕੁਛ ਇਸ ਤਰ੍ਹਾਂ ਹੋਇਆ ਨਹੀਂ ਜੀ।
ਤੁਸੀਂ ਇਸ ਘਟਨਾ ਨੂੰ ਕੀ ਮੰਨ ਕੇ ਚੱਲਦੇ ਹੋ ਭਲਾ ਜੀ?
ਦੇਖੋ ਜੀ, ਉਹਨੇ ਤੇ ਪਤਾ ਲੱਗੂ, ਪੁਲਿਸ ਹੀ ਫਾਇਦਾ ਦੱਸੇ ਕਰਕੇ ਦੱਸੇਗੀ ਜੀ ਕਿ ਕੀ ਹਿਸਾਬ। ਅਸੀਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ, ਨਾ ਕਿਸੇ ਨਾਲ ਕੋਈ ਲਾਗ ਡਾਟ ਆ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਇੱਦਾਂ ਦੀ?
ਨਾ ਜੀ ਨਾ, ਕਦੀ ਸਾਡਾ ਕਦੀ ਨਾ ਕੋਈ ਝਗੜਾ ਤੱਕ ਨਹੀਂ ਹੋਇਆ ਜੀ।
ਠੀਕ ਹੈ ਜੀ।